ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਮੇਰੇ ਵੀਰ ਇਸ ਗੱਲ ਦਾ ਆਬਜੈਕਸ਼ਨ ਚੁੱਕਦੇ ਨੇ ਕਿ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਪਾਣੀ ਚਾਹੀਦੀ। ਮੈਂ ਉਹਨਾਂ ਨੂੰ ਅੱਜ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ, ਅਗਰ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਨਾ ਹੁੰਦਾ ਤੇ ਬੇਅਦਬੀਆਂ, ਜਿਹੜੇ ਕਾਰਜ ਗੁਰੂ ਪ੍ਰਤੀ ਉਲਟ ਹੁੰਦੇ ਨੇ ਜਾਂ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ, ਉਹ ਕਿਸ ਤਰੀਕੇ ਨਾਲ ਸੰਗਤ ਤੱਕ ਪਹੁੰਚਦੀਆਂ? ਹਰ ਕੋਈ ਗਲਤੀ ਕਰਦਾ, ਹਰ ਕੋਈ ਮਰਿਆਦਾ ਦੀਆਂ ਧੱਜੀਆਂ ਉਡਾਉਂਦਾ ਤੇ ਚੁੱਪਚਾਪ ਉਸ ਚੀਜ਼ ਨੂੰ ਕੰਟੀਨਿਊ ਕਰਦਾ, ਕਿਉਂਕਿ ਸੋਸ਼ਲ ਮੀਡੀਆ ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਜਿਹਦੇ ਤੋਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਜਾਣਕਾਰੀ ਮਿਲਦੀ ਹੈ ਵੀ ਦੁਨੀਆ ਦੇ ਵਿੱਚ ਕਿੱਥੇ ਕੀ ਕੰਮ ਹੁੰਦੇ ਪਏ ਨੇ। ਅਸਲ ਵਿੱਚ ਉਹ ਲੋਕਾਂ ਦੇ ਵਿੱਚ ਇੱਕ ਡਰ ਦਾ ਜਰੀਆ ਵੀ ਪੈਦਾ ਕਰਦੇ ਨੇ, ਜਿਹੜੇ ਲੋਕ ਗਲਤ ਕੰਮ ਕਰਨ ਲੱਗੇ ਸੋਚਣ ਨੂੰ ਮਜਬੂਰ ਹੋ ਜਾਂਦੇ ਨੇ ਕਿ ਵੀ ਕਿਤੇ ਸਾਡੀ ਵੀਡੀਓ ਵਾਇਰਲ ਹੋ ਗਈ ਤੇ ਅਸੀਂ ਸਮਾਜ ਵਿੱਚ ਮੂੰਹ ਦਿਖਾਉਣ ਦੇ ਕਾਬਲ ਨਹੀਂ ਰਵਾਂਗੇ। ਇਸੇ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਰੋਜ਼ ਕੋਈ ਨਾ ਕੋਈ ਅਪਡੇਟ ਸੰਗਤ ਤੱਕ ਪਹੁੰਚਾਉਂਦੇ ਹਾਂ। ਪਿਛਲੇ ਦਿਨੀ ਇੱਕ ਵੀਡੀਓ ਅਸੀਂ ਆਪਣੇ ਚੈਨਲ ਦੇ ਉੱਤੇ ਪਾਈ ਔਰ ਕਈ ਮੇਰੇ ਵੀਰਾਂ ਨੇ ਵੀ ਉਸ ਵੀਡੀਓ ਨੂੰ ਆਪਣੇ ਆਪਣੇ ਪੇਜਾਂ ਦੇ ਉੱਤੇ, ਆਪਣੇ YouTube channel ਦੇ ਉੱਤੇ ਵਾਇਰਲ ਕੀਤਾ। ਵੀਡੀਓ ਸੀ ਜਿਹੜੀ ਤੁਸੀਂ ਤਸਵੀਰ ਪਿੱਛੇ ਦੇਖ ਰਹੇ ਹੋ, ਇਸ ਤਸਵੀਰ ਦੇ ਬਾਬਤ ਤੁਹਾਨੂੰ ਦੱਸਾਂਗਾ। ਇਹ ਵੀਡੀਓ ਸੀ ਗੜ੍ਹਸ਼ੰਕਰ ਕਿਸੇ ਪਰਸ਼ੂਰਾਮ ਭਵਨ ਦੇ ਅੰਦਰ ਦੀ, ਜਿੱਥੇ ਸਿੱਖੀ ਸਰੂਪ ਬਣਾ ਕੇ ਦੋ ਬੰਦਿਆਂ ਨੇ ਸਿੱਖਾਂ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਵੀ ਵੀਡੀਓ ਪਾਈ ਔਰ ਗੜ੍ਹਸ਼ੰਕਰ ਦੀਆਂ ਸੰਗਤਾਂ ਨੂੰ ਵੀ ਅਪੀਲ ਕੀਤੀ ਕਿ ਇੰਨਾ ਵੱਡਾ ਕਾਰਾ ਹੋ ਗਿਆ ਤੇ ਹੱਲੇ ਤੱਕ ਇਹਦੇ ਉੱਤੇ ਕਾਰਵਾਈ ਕਿਉਂ ਨਹੀਂ ਹੋਈ। ਹਕੀਕਤ ਹੈ ਇਹ ਕਿ ਗੜ੍ਹਸ਼ੰਕਰ ਦੀ ਸੰਗਤ ਨੂੰ ਵੀ ਸੋਸ਼ਲ ਮੀਡੀਆ ਰਾਹੀਂ ਹੀ ਪਤਾ ਲੱਗਿਆ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਇੰਨਾ ਵੱਡਾ ਕਾਂਡ ਹੋ ਗਿਆ, ਇੰਨੀ ਵੱਡੀ ਘਟਨਾ ਵਾਪਰ ਗਈ, ਸਿੱਖ ਕੌਮ ਦਾ ਮਜ਼ਾਕ ਬਣਾਇਆ ਗਿਆ, ਮਗਰ ਉਹਨਾਂ ਨੂੰ ਪਤਾ ਨਹੀਂ ਲੱਗਿਆ। ਅਗਰ ਸੋਸ਼ਲ ਮੀਡੀਆ ਨਾ ਹੁੰਦੀ ਤੇ ਉਹਨਾਂ ਤੱਕ ਗੱਲ ਨਾ ਪਹੁੰਚਦੀ। ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਸਮੂਹ ਸੰਗਤਾਂ ਦਾ ਜਿਹੜੀਆਂ ਗੜ੍ਹਸ਼ੰਕਰ ਦੀਆਂ ਸਿੱਖ ਜਥੇਬੰਦੀਆਂ ਨੇ। ਹਰ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਜਾਗਦੀ ਜ਼ਮੀਰ ਦੀਆਂ ਸੰਗਤਾਂ ਦਾ ਹੋਣਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਲਾਜ਼ਮੀ ਔਰ ਜ਼ਰੂਰੀ ਬਣ ਚੁੱਕਿਆ। ਹੁੰਦਾ ਕੀ ਹੈ ਕਿ ਬੇਅਦਬੀ ਹੋ ਜਾਂਦੀ ਏ, ਸਿੰਘ ਸਭਾਵਾਂ ਗੁਰੂ ਘਰਾਂ ਦੇ ਵਿੱਚ ਵੀ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ, ਮਗਰ ਸੰਗਤਾਂ ਜਾਗਰੂਕ ਨਾ ਹੋਣ ਕਰਕੇ ਸਿਰਫ ਇਹ ਸੋਚਦੀਆਂ ਨੇ ਕਿ ਸਾਨੂੰ ਕੋਈ ਮਤਲਬ ਨਹੀਂ, ਅਸੀਂ ਤੇ ਸਵੇਰੇ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਗੋਲਕ ਵਿੱਚ ਮਾਇਆ ਪਾਉਂਦੇ ਹਾਂ ਤੇ ਆਪਣੇ ਘਰ ਵਾਪਸ ਆ ਜਾਂਦੇ ਹਾਂ। ਮਗਰ ਚੰਦ ਇਸ ਤਰ੍ਹਾਂ ਦੇ ਜਾਗਦੀ ਜ਼ਮੀਰ ਦੇ ਲੋਕ ਹੁੰਦੇ ਨੇ ਜਿਹੜੇ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ ਔਰ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਨੇ।
ਤੇ ਆਪਣੇ ਜ਼ਮੀਰ ਨੂੰ ਜਿੰਦਾ ਰੱਖਦੇ ਹੋਏ ਉਸ ਘਟਨਾ ਦੇ ਉੱਤੇ ਕਾਰਵਾਈ ਕਰਨ ਦੇ ਵਾਸਤੇ ਵੀ ਤਤਪਰ ਤਿਆਰ ਰਹਿੰਦੇ ਨੇ। ਤੁਹਾਨੂੰ ਦਿਖਾਉਂਦੇ ਆ ਜਿਹੜੀ ਗੜ੍ਹਸ਼ੰਕਰ ਦੀ ਵੀਡੀਓ ਪਾਈ ਸੀ, ਉਸ ਗੜ੍ਹਸ਼ੰਕਰ ਦੀ ਵੀਡੀਓ ਦੇ ਉੱਤੇ ਵਾਇਰਲ ਹੋਣ ਤੋਂ ਬਾਅਦ ਗੜ੍ਹਸ਼ੰਕਰ ਦੇ ਸਿੰਘਾਂ ਨੇ ਕਿਸ ਤਰੀਕੇ ਨਾਲ ਕਾਰਵਾਈ ਕੀਤੀ, ਉਹਨਾਂ ਨੂੰ ਪਰਸ਼ੂਰਾਮ ਭਵਨ ਦੇ ਅੰਦਰ ਹੀ ਕਮੇਟੀ ਨੂੰ ਵੀ ਘੇਰਿਆ ਅਤੇ ਉਹਨਾਂ ਲੋਕਾਂ ਕੋਲੋਂ ਮਾਫੀ ਮੰਗਾਈ। ਆਓ ਦੇਖੀਏ ਇਸ ਵੀਡੀਓ ਨੂੰ।
ਜੋ ਆ ਵਿਵਾਦ ਹੋਇਆ ਹੈਗਾ, ਉਹਦੇ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਕੋਲ ਜਿਹੜੀ ਇਹ ਬੱਚੇ ਨੇ ਵੀਡੀਓ ਪਾਈ ਹੈ, ਅਸੀਂ ਉਹਦਾ ਬਹੁਤ ਮਹਿਸੂਸ ਕੀਤਾ ਔਰ ਬਹੁਤ ਸਾਨੂੰ ਵੀ ਬਹੁਤ ਇਸ ਚੀਜ਼ ਦਾ ਮਹਿਸੂਸ ਹੋਇਆ ਕਿ ਇਹ ਗਲਤ ਹੋਇਆ। ਬਾਕੀ ਇਹ ਹੈ ਵੀ ਇਸ ਲਈ ਅਸੀਂ ਸਾਰਿਆਂ ਕੋਲੋਂ ਬਹੁਤ ਬਹੁਤ ਮਾਫੀ ਮੰਗਦੇ ਹਾਂ ਕਿ ਅੱਜ ਜ਼ਿੰਦਗੀ ਵਿੱਚ ਕਦੀ ਵੀ ਇਦਾਂ ਦਾ ਕੰਮ ਨਹੀਂ ਹੋਏਗਾ। ਤੁਸੀਂ ਬੋਲੋ।
ਇੱਕ ਮਿੰਟ ਜੀ, ਇੱਕ ਮਿੰਟ। ਤੁਸੀਂ ਫਿਰ ਅਸੀਂ ਟੀਵੀ ਤੇ ਚਲਾਉਣੀ ਆ, ਫਿਰ ਜੇ ਵਿੱਚ ਬੋਲੇ ਨਾ ਪਲੀਜ਼। ਹਾਂਜੀ, ਜੋ ਵਿਵਾਦ ਹੋਇਆ ਹੈਗਾ, ਇੱਕ ਪਹਿਲਾਂ ਸਵਾਲ ਸਾਡਾ ਆਉਣ ਤੋਂ ਜੀ, ਫਿਰ ਜਵਾਬ। ਜੋ ਵਿਵਾਦ ਹੋਇਆ ਹੈਗਾ, ਉਹ ਫੇਸਬੁੱਕ, ਸੋਸ਼ਲ ਮੀਡੀਆ ਤੇ ਜੋ ਵੀ ਟਿੱਪਣੀ ਚੱਲੀ ਹੈਗੀ ਆ, ਉਸ ਵਕਤ ਤੁਸੀਂ ਸਿੱਖ ਸੰਗਤ ਦੇ ਵਿਚਕਾਰ ਹੋ, ਕੀ ਕਹਿਣਾ ਚਾਹੁੰਦੇ ਹੋ?
ਕਿ ਮੈਂ ਜੋ ਇਹ ਵੀਡੀਓ ਕੱਲ੍ਹ ਉਸ ਦਿਨ ਜਾਗਰਣ ਵਿੱਚ ਪਾਈ ਹੈ ਤੇ ਜੋ ਵੀਡੀਓ ਇਹ ਜਾਗਰਣ 'ਚ ਪਾਈ ਹੈ, ਮੈਨੂੰ ਆਪਣੇ ਆਪ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ ਕਿ ਮੈਂ ਇਹ ਵੀਡੀਓ ਪਾਈ ਹੈ ਕਿ ਜਿਹਦੇ ਕਰਕੇ ਸਾਡੇ ਸਿੱਖ ਧਰਮ ਦੇ ਭਾਈਚਾਰੇ ਦੇ ਵਿੱਚ ਥੋੜ੍ਹਾ ਜਿਹਾ
ਥੋੜ੍ਹਾ ਨਹੀਂ, ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਇੱਕ ਦੂਜੇ ਦੇ ਮਨ ਨੂੰ ਠੇਸ ਪਹੁੰਚੀ ਹੈ। ਇਸ ਕਰਕੇ ਮੈਂ ਸਾਰਿਆਂ ਕੋਲੋਂ ਬਹੁਤ ਕਿ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਅੱਗੇ ਤੋਂ ਜ਼ਿੰਦਗੀ 'ਚ ਇਹ ਚੀਜ਼ ਨਾ ਹੋਵੇ। ਅੱਗੋਂ ਆਉਣ ਵਾਲੇ ਟਾਈਮ 'ਚ ਵੀ ਅੱਗੋਂ ਅਸੀਂ ਵੀ ਖੁਦ ਧਿਆਨ, ਸਾਡੀ ਜ਼ਿੰਮੇਵਾਰੀ ਹੋਗੀ, ਅਸੀਂ ਖੁਦ ਧਿਆਨ ਰੱਖਾਂਗੇ ਕਿ ਇਹ ਅੱਗੋਂ ਚੀਜ਼ ਨਾ ਹੋਵੇ।
ਇੱਕ ਦੂਜੇ ਨਾਲ
ਇੱਕ ਦੂਜੇ ਨਾਲ ਸਾਰਿਆਂ ਨਾਲ ਮਿਲ ਜੁਲ ਕੇ ਰਵਾਂਗੇ ਕਿ ਪਿਆਰ ਨਾਲ ਰਵਾਂਗੇ, ਕਿ ਪਿਆਰ ਬਣਿਆ ਰਵੇ।
ਸਾਡੇ ਕਹਿਣ ਤੋਂ ਪਹਿਲਾਂ ਕੱਲ੍ਹ 1.5-2 ਘੰਟੇ ਤੋਂ ਜਿੱਦਾਂ ਤੁਹਾਨੂੰ ਕਿਹਾ ਉਹ ਕੀਤਾ, ਔਰ ਉਹ ਤੋਂ ਝਾਕੀਆਂ ਜਿਹੜੀਆਂ ਹਮੇਸ਼ਾ ਲਈ ਅਸੀਂ ਬੰਦ ਕੀਤੀਆਂ। ਤੁਹਾਨੂੰ ਮਹਿਸੂਸ ਨਹੀਂ ਹੋਇਆ ਨਾ ਇੰਨਾ, ਸਾਨੂੰ ਵੀ ਉਹਨੇ ਮਹਿਸੂਸ ਹੋਇਆ, ਕਿਉਂਕਿ ਨੋਟਿਸ ਦੇ ਵਿੱਚ ਜਦੋਂ ਗੱਲ
ਜੇ ਤੁਹਾਡੇ ਕੋਲੋਂ ਗਲਤੀ ਹੋਈ ਸੀ, ਤੁਸੀਂ ਉਸ ਗਲਤੀ ਦੀ ਜਿੱਦਾਂ ਤੁਸੀਂ ਇਹ YouTube ਤੇ ਜਾਂ Facebook ਤੇ ਪਾਈ ਵੀਡੀਓ ਮੁੜ ਕੇ ਤੁਸੀਂ ਜੇ ਤੁਸੀਂ ਇਹ ਮੰਨਦੇ ਮਹਿਸੂਸ ਕਰਦੇ ਤੇ ਤੁਸੀਂ ਗਲਤੀ ਮੰਨਦੇ ਉਸੇ ਵੇਲੇ ਉਹਦੇ ਅਗੇਂਸਟ ਮਾਫੀ ਮੰਗਣੀ ਚਾਹੀਦੀ ਸੀ ਵੀ ਸਾਡੇ ਕੋਲੋਂ ਜੋ ਹੋਇਆ ਗਲਤ ਹੋਇਆ।
ਪਾਈ ਕਿਹਨੇ ਪਾਈ ਨੇ ਪਾਈ ਸੀ ਨਾ, ਪਾਈ ਹੈ ਨਾ। ਵੀ ਕੋਈ ਸਿੱਖ ਚਿਹਰਾ ਬਣਾ ਕੇ ਤੁਸੀਂ ਇਦਾਂ ਦਾ ਕੋਈ ਕੰਮ ਕਰੋਗੇ? ਦੇਖੋ, ਤੁਸੀਂ ਵੀ ਗਲਤੀ ਮੰਨੋ, ਤੁਸੀਂ ਬਰਾਬਰ ਦੇ ਭਾਗੀਦਾਰ ਹੋ।
ਮੈਂ
ਆਪਣੀ ਪੂਰੀ ਕਮੇਟੀ ਵੱਲੋਂ, ਪਰਸ਼ੁਰਾਮ ਕਮੇਟੀ ਵੱਲੋਂ ਵੀ ਅਸੀਂ ਅੱਜ ਤੋਂ ਬਾਅਦ ਕਦੇ ਵੀ ਸਿੱਖਾਂ ਦੇ ਖਿਲਾਫ ਜਾਂ ਸਿੱਖ ਚਿਹਰੇ ਨੂੰ ਕਦੇ ਵੀ ਬੇਅਦਬੀ ਨਹੀਂ ਕਰਾਂਗੇ।
ਬੋਲੋ, ਬੋਲਣ ਦਿਓ ਬਾਬਾ ਜੀ, ਬੋਲੋ ਬੋਲੋ।
ਜਿਹੜੀ ਵੀਡੀਓ ਪਾਈ ਗਈ ਆ, ਉਹ ਵੀਡੀਓ ਦੇ ਵਿੱਚ ਐਦਾਂ ਦੀ ਝਾਕੀ ਉਹ ਝਾਕੀ ਵਾਲਿਆਂ ਨੇ ਦਿੱਤੀ ਆ ਜਿਹੜੀ ਕਿ ਨਹੀਂ ਦੇਣੀ ਚਾਹੀਦੀ ਸੀ। ਉਹਨਾਂ ਜਿਹੜੀ ਸਿੱਖ ਸੰਗਤ ਆ, ਖਾਸ ਕਰ ਉਹਨਾਂ ਦੇ ਮਨ ਦੇ ਵਿੱਚ ਬਹੁਤ ਰੋਸ਼ ਹੋਇਆ ਔਰ ਅਸੀਂ ਉਹਨਾਂ ਨੂੰ ਸੱਦ ਕੇ ਉਹਨਾਂ ਨੇ ਸਮਝਾ ਦਿੱਤਾ ਕਿ ਅੱਗੇ ਨੂੰ ਐਦਾਂ ਦੀ ਕੋਈ ਝਾਕੀ ਨਹੀਂ ਪਾਉਣੀ ਜਿਹਨਾਂ ਕਿਸੇ ਵੀ ਧਰਮ ਦੇ ਵਿੱਚ ਕੋਈ ਕਿਸੇ ਨੂੰ ਇੱਕ ਦੂਜੇ ਪ੍ਰਤੀ ਰੋਸ਼ ਹੋਵੇ। ਇਸ ਲਈ ਮੈਂ ਸਾਰਿਆਂ ਨੂੰ ਸਭਾ ਵੱਲੋਂ ਯਕੀਨ ਵੀ ਦਵਾਉਣਾ ਔਰ ਗਾਹਾਂ ਨੂੰ ਉਹਨਾਂ ਨੂੰ ਹਦਾਇਤ ਵੀ ਦਿੱਤੀ ਔਰ ਇੱਦਾਂ ਦੀ ਤੁਹਾਨੂੰ ਗਲਤੀ ਕਦੇ ਨਹੀਂ ਹੋਊਗੀ। ਮਿਹਰਬਾਨੀ, ਸੰਗਤ ਮੈਨੂੰ ਮਾਫ ਕਰੂਗੀ।
ਸੋ ਸੰਗਤ ਜੀ, ਤੁਸੀਂ ਪੂਰੀ ਵੀਡੀਓ ਵੇਖੀ। ਇਸ ਵੀਡੀਓ ਵਿੱਚ ਇੱਕ ਨਸੀਹਤ ਜਿਹੜੀ ਮੈਂ ਉਹ ਵੀਰਾਂ ਨੂੰ ਦੇਣਾ ਚਾਹੁੰਦਾ ਜਿਹੜੇ ਵੀਰ ਵਾਰ-ਵਾਰ ਕਹਿ ਦਿੰਦੇ ਨੇ, ਕਈ ਵਾਰ ਪਰਸਨਲੀ ਮੈਨੂੰ ਕਈ ਵਾਰ ਫੋਨ ਵੀ ਕਰ ਦਿੰਦੇ ਨੇ ਕਿ ਭਾਈ ਸਾਹਿਬ, ਇਸ ਤਰ੍ਹਾਂ ਦੀ ਵੀਡੀਓ ਨਾ ਪਾਓ ਜਿੱਥੇ ਸਿੱਖੀ ਸਰੂਪ ਦੇ ਵਿੱਚ ਅਗਰ ਕੋਈ ਸਿੱਖ ਬੇਅਦਬੀ ਕਰਦਾ ਪਿਆ। ਮੈਨੂੰ ਬੜੇ ਅਫਸੋਸ ਨਾਲ ਅੱਜ ਇਹ ਗੱਲ ਕਹਿਣੀ ਪੈ ਰਹੀ ਏ ਕਿ ਜਦੋਂ ਅਸੀਂ ਕੋਈ ਦੂਸਰੇ ਧਰਮ ਦਾ ਬੰਦਾ ਬੇਅਦਬੀ ਕਰੇ ਤੇ ਉਹਦੇ ਉੱਤੇ ਅਸੀਂ ਤਤਪਰ ਤਿਆਰ ਰਹਿੰਦੇ ਹਾਂ ਕਾਰਵਾਈ ਕਰਨ ਵਾਸਤੇ, ਫਿਰ ਆਪਣੇ ਹੀ ਸਿੱਖੀ ਸਰੂਪ ਦੇ ਵਿੱਚ ਵੀ ਅਗਰ ਕੋਈ ਬੰਦੇ ਹੈਗੇ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਬਣਦੀ ਏ, ਚਾਹੇ ਉਹ ਕਿਸੇ ਵੀ ਸਟੇਟ ਤੇ ਹੋਣ, ਚਾਹੇ ਉਹ ਪੰਜਾਬ 'ਚ ਹੋਣ, ਚਾਹੇ ਦਿੱਲੀ 'ਚ ਹੋਣ, ਚਾਹੇ ਕਿਸੇ ਵੀ ਅਦਰ ਸਟੇਟ ਦੇ ਵਿੱਚ ਹੋਣ। ਮਗਰ ਜਿੱਥੇ ਜਿੱਥੇ ਵੀ ਇਹ ਘਟਨਾ ਵਾਪਰੇ, ਉਸ ਸਟੇਟ ਦੇ ਸਿੰਘਾਂ ਦਾ ਫਰਜ਼ ਬਣਦਾ ਕਿ ਅਸੀਂ ਉਸ ਦੇ ਉੱਤੇ ਕਾਰਵਾਈ ਕਰੀਏ ਤੇ ਸੰਗਤਾਂ ਨੂੰ ਜਾਗਰੂਕ ਕਰੀਏ ਕਿ ਭਾਈ ਅਗਰ ਇਹਨਾਂ ਨੇ ਇਹ ਗਲਤੀ ਕੀਤੀ ਏ ਤੇ ਇਹਨਾਂ ਨੂੰ ਇਹ ਨਸੀਹਤ ਮਿਲੀ ਏ। ਹਾਲਾਂਕਿ ਬੜੀ ਜਲਦੀ ਅਸੀਂ ਇੱਕ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ ਕਿ ਗੁਰੂ ਗ੍ਰੰਥ ਸਾਹਿਬ ਜਿਹੜਾ ਕਿ ਹਰ ਕੋਈ ਜਿਹਦਾ ਦਿਲ ਕਰਦਾ ਉਹ ਚੁੱਕ ਕੇ ਕਮੇਟੀਆਂ ਤੋਂ ਲੈ ਕੇ ਆ ਜਾਂਦਾ, ਮਗਰ ਉਹਦੀ ਮਰਿਆਦਾ ਕਿੰਨੀ ਫੋਲੋ ਕਰਦਾ, ਉਹਦੇ ਬਾਰੇ ਅਸੀਂ ਤੁਹਾਡੇ ਨਾਲ ਬੜੀ ਜਲਦੀ ਇੱਕ ਵੀਡੀਓ ਰਾਹੀਂ ਅਸਲੀਅਤ ਸਾਹਮਣੇ ਲੈ ਕੇ ਆਵਾਂਗੇ। ਸੰਗਤ ਨੂੰ ਬੇਨਤੀ, ਇਸ ਵੀਡੀਓ ਨੂੰ ਜਿਹੜੀ ਕਿ ਗੜ੍ਹਸ਼ੰਕਰ ਦੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਅੱਗੇ ਜ਼ਰੂਰ ਫਾਰਵਰਡ ਕਰੋ ਤਾਂ ਕਿ ਪਤਾ ਲੱਗੇ, ਜਿਹੜੇ ਵੀਰਾਂ ਨੂੰ ਨਹੀਂ ਪਤਾ ਕਿ ਉੱਥੇ ਕਾਰਵਾਈ ਹੋ ਗਈ ਏ, ਉਹ ਵੀਰਾਂ ਤੱਕ ਇਹ ਗੱਲ ਜ਼ਰੂਰ ਪਹੁੰਚੇ ਕਿ ਗੜ੍ਹਸ਼ੰਕਰ ਦੀ ਘਟਨਾ ਦੇ ਉੱਤੇ ਗੜ੍ਹਸ਼ੰਕਰ ਦੇ ਸਿੰਘਾਂ ਨੇ ਕਾਰਵਾਈ ਕਰ ਦਿੱਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।